ਕੀ ਰੱਬ ਪਨੀਰ ਵਾਲਾ ਤੇਰੀ ਚਾਹ ਦਾ ਮੈਂ ਬੜਾ ਸ਼ਕੀਰ ਹੈ ਤੇਰੇ ਪਕੌੜਿਆਂ ਦੇ ਬੜੇ ਸ਼ਕੀਰ ਹੈ ਪਨੀਰ ਵਾਲੇ ਪਕੌੜੇ ਬਸ ਆਪਣੇ ਭੈਣ ਭਰਾਵਾਂ ਨੂੰ ਅੰਬਸੇ ਵੀ ਮਿਲਣਾ ਹੈ ਬੜਾ ਬਧੀਆ ਸਾਹਿਬਾਂ ਨੇ ਬੜਾ ਪ੍ਰਿਆਸ ਕੀਤਾ ਬੜਾ ਸਦਕਾ ਕੀਤਾ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਦਾ ਚੋਣ ਪ੍ਰਚਾਰ ਜੋਰਾ ਸ਼ੋਰਾ ਨਾਲ ਜਾਰੀ ਹੈ ਹਰ ਉਮੀਦਵਾਰ ਆਪਣੇ ਹਲਕੇ ਦੇ ਲੋਕਾਂ ਨਾਲ ਮੁਲਾਕਾਤਾਂ ਕਰ ਰਿਹਾ ਤੇ ਵੋਟਾਂ ਦੀ ਅਪੀਲ ਕਰ ਰਿਹਾ ਹੈ ਇਸਦੇ ਚਲਦੇ ਆ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਤੇ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਲੋਰੈਂਸ ਰੋਡ ਤੇ ਪੁੱਜੇ ਜਿੱਥੇ ਪ੍ਰਚਾਰ ਦੌਰਾਨ ਉਹਨਾਂ ਦਾ ਦਿਲ ਚਾਹ ਤੇ ਪਕੌੜੇ ਖਾਂਦਾ ਕੀਤਾ ਬਸ ਫਿਰ ਕੀ ਸੀ ਢਾਲੀਵਾਲ ਸਾਹਿਬ ਪਹੁੰਚ ਗਏ ਆਪਣੀ ਪਸੰਦੀਦਾ ਦੁਕਾਨ ਤੇ ਜਿੱਥੇ ਉਹਨਾਂ ਨੇ ਚਾਹ ਦੀ ਚੁਸਕੀ ਤੇ ਪਕੌੜਿਆਂ ਦੇ ਨਾਲ ਨਾਲ ਜੋਨ ਪ੍ਰਚਾਰ ਕੀਤਾ ਇਹ ਜਿੱਥੇ ਆਪਾਂ ਬੈਠੇ ਆ ਅਮਸਲ ਸ਼ਹਿਬ ਦਾ ਦਿਲ ਆਇਆ ਗਿਆ ਹੈ ਨਾਬਲਟੀ ਨਾਬਲਟੀ ਚੌਕ ਹੈ ਠੀਵਾ ਪਨੀਰ ਵਾਲਾ ਇਹਦੀ ਚਾਹ ਦਾ ਮੈਂ ਬੜਾ ਸ਼ਕੀਰ ਹੈ। ਇਹਦੇ ਪਕੌੜਿਆਂ ਦੇ ਬੜੇ ਸ਼ਕੀਰ ਹੈ। ਪਦੀ ਦਾ ਪਕੌੜੇ ਤੇ ਉਹ ਲੰਘਦੇ ਸੀਗੇ ਦਿਲ ਕੀਤਾ ਕਿਤੇ ਨਾਲ ਆਪਣੇ ਭੈਣ ਭਰਾਵਾਂ ਨੂੰ ਮਿਲਾਂਗੇ। ਨਾਲੇ ਚਾਹ ਪੀਂਦੇ। ਬਸ ਆਪਣੇ ਭੈਣ ਭਰਾਵਾਂ ਨੂੰ ਅੰਬਸਰੀ ਨੂੰ ਮਿਲਣਾ ਹੈ। ਬੜਾ ਵਧੀਆ ਸਾਰਿਆਂ ਨੇ। ਬੜਾ ਪਿਆਰ ਕੀਤਾ ਬੜਾ ਸਤਿਕਾਰ ਕੀਤਾ। ਔਰ ਚਾਹ ਪੀਂਦੇ। ਤੁਹਾਨੂੰ ਵੀ ਚਾਹ ਪੀਉਂਦੇ ਬੇਟੋ ਤੁਸੀਂ। ਚਾਹ ਪੀਂਦੇ ਆਪਾਂ ਸਾਰੇ ਚਾਹ ਪੀਣਾ ਹੈ। ਹਾਂ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਆ ਨਜ਼ਦੀਕ ਆ ਚੁੱਕੀਆਂ ਆ ਤੇ ਹਰ ਸਿਆਸੀ ਪਾਰਟੀ ਜਿਹੜੀ ਆ ਆਪਣਾ ਮੈਨੀਫੈਸਟੋ ਜਾਰੀ ਕਰਦੀ ਆ ਅੱਜ ਬੀਜੇਪੀ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਬੜੇ ਵੱਡੇ ਵੱਡੇ ਵਾਅਦੇ ਜਿਹੜੇ ਆ ਉਹ ਕੀਤੇ ਕਦੀ ਜਾਣਦੇ ਦੇਖੋ ਅਸੀਂ ਜੋ ਕਹਿੰਨੇ ਉਹ ਕਰਦੇ ਹਾਂ ਜੋ ਵਾਅਦੇ ਚ ਗਰੰਟੀਆਂ ਦਿੱਤੀਆਂ ਉਹ ਪੂਰੀਆ ਕੀਤੀ ਹੈ ਹੋਰ ਵੀ ਜੋ ਦਾਗ ਹੈ ਮੈਨੀਫੈਸਟੋ ਜਾਰੀ ਕਰਦੇ ਅਸੀਂ ਤਾਂ ਗਰੰਟੀ ਲਾ ਕੇ ਪੰਜਾਬ ਦੇ ਲੋਕਾਂ ਨੂੰ ਦੇਖਦੇ ਲੋਕਾਂ ਨੂੰ ਠੀਕ ਹੈ ਕਿਹਦੀ ਗੱਲ ਉਹ ਦਿਆਂਗੇ ਅਸੀਂ ਕਿ ਦਿਆਂਗੇ ਕੋਈ ਗੱਲ ਨਹੀਂ ਭਾਜਪੀ ਦੇ ਨਾਂ ਪਹਿਲਾਂ ਕੁਝ ਕੀਤਾ ਤਾਂ ਹੋਣ ਕੰਮ ਗੱਲਾਂ ਦਾ ਉਹ ਕੋ ਕੜਾ ਬਣਾਉਂਦੇ ਆ ਜੀ ਬਾਬਾ ਸਾਹਿਬ ਬੇਦਕਲ ਦੀ ਦਾ ਜਨਮ ਦਿਹਾੜਾ ਉੱਥੇ ਗਏ ਸੀ ਅਸੀਂ ਕਸਮ ਖਾ ਕੇ ਆਏ ਕਿ ਇਸ ਦੋਸਤਾਂ ਦੇ ਸਬਦਾਨ ਨੂੰ ਬਚਾਉਣਾ ਇਹ ਦੋਸਤਾਂ ਦੇ ਸਬਦਾਨ ਨੂੰ ਸਰ ਬਚਾਉਣਾ ਉਹ ਕਸਮ ਖਾ ਕੇ ਆਏ ਕਿ ਬਾਬਾ ਸਾਹਿਬ ਦਾ ਲਿਖਿਆ ਜਿਹੜਾ ਸੰਵਿਧਾਨ ਕੇ ਨੂੰ ਉਹਨੂੰ ਆਂਚ ਦੇਉਂ ਲਾ ਇਹ ਦੇਸ਼ ਦੇ ਲੋਕਾਂ ਦਾ ਗਰੀਬਾਂ ਦਾ ਆਮ ਲੋਕਾਂ ਦਾ ਬਾਬਾ ਸਾਹਿਬ ਨੇ ਜਿਹੜਾ ਸਦਕਾ ਆਮ ਲੈ ਕੇ ਦਿੱਤੇ ਅਸੀਂ ਇਹ ਸੰਵਿਧਾਨ ਨੂੰ ਆਂਚ ਵੀ ਉਹ ਦਿਆਂਗੇ ਕਿਉਂਕਿ ਭਾਜਪੀ ਸੰਵਿਧਾਨ ਖਤਮ ਕਰਦਾ ਚਾਹੁੰਦੀ ਹੈ ਡੈਮੋਕਰੇਸੀ ਖਤਮ ਕਰਦੀ ਹੈ ਦੋਸਤਾਂ ਜਿਹੜਾ ਬੋਲਦਾ ਆਜ਼ਾਦੀ ਜਿਹੜੀ ਆਵਾਜ਼ ਦੀ ਜਰਦੀ ਸਾਨੂੰ ਬਾਬਾ ਸਾਹਿਬ ਨੇ ਦਵਾਈ ਹੈ ਅੱਜ ਜਿਹੜੇ ਅਸੀਂ ਬਿੱਠੇ ਜਾਈਦਾ ਦੇਖ ਮਾਰਦੇ ਆਂ ਤੇ ਬਾਬਾ ਸਾਹਿਬ ਦੀ ਦੇਹ ਸਿਦੇ ਭਗਤ ਸਿੰਘ ਦੀ ਦੇਹ ਸੋ ਭਾਜੀ ਦੇ ਨ ਕਰੋ ਸੋਭਾ ਨੂੰ ਬਚਾਉਣਾ ਦੀ ਬਸ ਉਹਦੇ ਲਈ ਆਏ ਸੀਗੇ ਇੱਥਾ ਐਜੂਕੇਸ਼ਨ ਨੂੰ ਲਿਖ ਕੇ ਵੀ ਬੜੇ ਵੱਡੇ ਵਾਦੇ ਕੀਤੇ ਗਏ ਨੇ ਕਿ ਸਕੂਲ ਖੋਲੇ ਜਾਣਗੇ ਬੱਚਿਆਂ ਨੂੰ ਜਿਹੜੀ ਸਿੱਖਿਆ ਪਹਿਲਾਂ ਇਹ ਦੱਸੋ ਕਿ 10 ਸਾਲ ਪਹਿਲਾਂ ਕਿੰਨੇ ਖੋਲੇ ਆਂ ਅੱਜ ਦੇ ਵਾਦੇ ਦੀ ਨਾ ਗੱਲ ਕਰ ਪਹਿਲਾਂ ਦੱਸੋ ਵੀ ਪਹਿਲੇ 10 ਸਾਲ ਕਿੰਨੇ ਖੋਲੇ ਆਂ 10 ਸਾਲ ਹੀ ਤਾਂ મોદી ਦੇ ਆ 10 ਸਾਲ ਦੀ ਬੀਜਪੀ ਨੇ ਜੋ ਕੀਤਾ ਉਹ ਦੱਸੋ ਲੋਕਾਂ ਨੂੰ 2 2 ਕਰੋੜ ਨੌਕਰੀ ਦੇਣੀ ਈ ਮਹੀਨੇ ਦੀ ਸਾਲ ਦੀ ਉਹ ਕਿੱਥੇ ਗਈ 15-15 ਲੱਖ ਕਿੱਥੇ ਗਿਆ ਉਹ ਕੈਸੀ ਕਹਿੰਦੇ ਚੁੱਲ੍ਹੇ ਦੇ ਨੇ ਉਹ ਕਿੱਥੇ ਗਏ ਸਾਰਾ ਕੁਝ ਬਿਜ਼ਾਰ ਕਰਤਾ ਦੁਸਤਾਂ ਦਾ ਯਾਰ ਏਅਰਪੋਰਟਾਂ ਵੇ ਤੇ ਰੇਲਵੇ ਸਟੇਸ਼ਨ ਵੇ ਤੇ ਸਭ ਕੁਝ ਵੇਚਤਾ ਇਹ ਕੱਲ੍ਹ ਕੇ ਪਹਿਲਾਂ ਉਹ ਦੱਸੋ ਵੀ 10 ਸਾਲਾਂ ਅੱਗੇ ਕੀਤਾ ਇਹ ਨਾ ਦੱਸ 10 ਸਾਲਾਂ ਦੇ ਦੱਸੋ ਨਾ ਅਦਾਨੀਆਂ ਦਾ ਲੋਨ ਕਿੱਦਾਂ ਮਾਫ ਕੀਤਾ ਅਬਾਨੀਆਂ ਦਾ ਕਿੱਦਾਂ ਕੀਤਾ ਆਪਣੇ ਯਾਰਾਂ ਮਿੱਤਾਂ ਨੂੰ ਇਹ ਦੇਸ਼ ਕਿੱਦਾਂ ਲਟਾਇਆ ਉਹ ਦੱਸੋ ਬੱਸ ਹਾਂ ਜਰਿਵਾਨ ਸਾਹਿਬ ਕਾਲੀ ਦਲ ਵੱਲੋਂ ਵੀ ਉਮੀਦਵਾਰ ਐਲਾਨ ਕੀਤਾ ਗਿਆ ਨਹੀਂ ਦੋਸ਼ ਕੀ ਕਰ ਰਹੇ ਹੋ ਨਾ ਕੋਈ ਗੱਲ ਹਰ ਪਾਰਟੀ ਹਰ ਪਾਰਟੀ ਇਲੈਕਸ਼ਨ ਲੜ ਰਹੀ ਹਰ ਪਾਰਟੀ ਨੇ ਆਪ ਆਪਣਾ ਉਮੀਦਵਾਰ ਤਾਲਣਾ ਤਾਂ ਲੋਕਾਂ ਦੇ ਘਰ ਨਾਲ ਕਿਹਨੂੰ ਜਿਤਾਉਣਾ ਸਮਝਦੇ ਕਿ ਗੱਲ ਅਸੀਂ ਆਪਣਾ ਕੰਮ ਕਰਦੇ ਕਾਲੀ ਦਲ ਵੀ ਦੱਸੇ ਕਿ ਉਹਨਾਂ ਨੇ ਕੀ ਕੀਤਾ ਕੋਈ ਗੱਲ ਨਹੀਂ ਲੋਕਾਂ ਨੇ ਕਿਸ ਤਰ੍ਹਾਂ ਦਾ ਰਜਾਨ ਦੇ ਆ ਦੇਖੋ ਕਿੰਨਾ ਪਿਆਰ ਕੀਤਾ ਲੋਕਾਂ ਨੇ ਬਹੁਤ ਬਹੁਤ ਵਧੀਆ ਬਹੁਤ